ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕਲਗੀਆਂ ਵਾਲੇ ਬਾਦਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਚਲੋ ਠੀਕ ਹੈ, ਉਹਨੂੰ ਉੱਥੇ ਰਹਿਣ ਤੋਂ ਠੀਕ ਜੇ, ਉਹਨੂੰ ਰੋਕ ਦਿਓ ਅਗਲੇ ਨੂੰ।
ਸੋ ਨਿਹਾਲ, ਬੋਲੇ ਸੋ ਨਿਹਾਲ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕਲਗੀਆਂ ਵਾਲੇ ਬਾਦਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਪੰਜਾਬ ਭਰ 'ਚ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਗੁਰਦੁਆਰਾ ਲੰਗਰ ਸਾਹਿਬ, ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ, ਸ੍ਰੀ ਹਜੂਰ ਸਾਹਿਬ ਜੀ ਦੇ ਮਹਾਂਪੁਰਸ਼ਾਂ ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਰਾਹਤ ਕਾਰਜ ਨਿਰੰਤਰ ਜਾਰੀ ਹਨ। ਅੱਜ ਇਸ ਸੰਪਰਦਾਇ ਵੱਲੋਂ ਹਰਿਆਣਾ ਸਮਾਜ ਦੇ ਸਹਿਯੋਗ ਸਦਕਾ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਹਰਿਆਣਾ ਦੀ ਅਗਵਾਈ 'ਚ ਸਮੂਹ ਸਾਥੀਆਂ ਸਮੇਤ ਉਪਰਾਲੇ ਨਾਲ ਹੜ੍ਹ ਪੀੜਤਾਂ ਤੋਂ ਪੰਜ ਟਰਾਲੇ ਬਟਾਲਾ ਵਿਖੇ ਪਹੁੰਚਾਏ ਗਏ। ਅੱਜ ਕਲਾਨੌਰ ਹਲਕੇ 'ਚ ਧੁੱਸੀ ਬੰਨ੍ਹ ਦੇ ਨਜ਼ਦੀਕ ਪਿੰਡਾਂ ਵਿੱਚ ਇਹ ਰਾਹਤ ਸਮੱਗਰੀ ਵੰਡੀ ਗਈ, ਜਿਸ ਵਿੱਚ ਸਹਿਯੋਗ ਰੁਪਿੰਦਰ ਸਿੰਘ ਸ਼ਾਮਪੁਰਾ, ਜਥੇਦਾਰ ਬਾਬਾ ਹੁਸ਼ਿਆਰ ਸਿੰਘ ਭੁੱਲਰ ਵੱਲੋਂ ਅਤੇ ਹੋਰ ਸੇਵਾਦਾਰਾਂ ਵੱਲੋਂ ਪਾਇਆ ਗਿਆ। ਇਸ ਵਿੱਚ ਸੇਵਾਦਾਰਾਂ ਵੱਲੋਂ ਰਾਸ਼ਨ, ਪਸ਼ੂਆਂ ਲਈ ਚਾਰਾ, ਤਰਪਾਲਾਂ, ਘਰ ਲਈ ਰਾਸ਼ਨ, ਤੂੜੀ, ਮੈਡੀਕਲ, ਹੋਰ ਫਸਟ ਏਡ ਜੋ ਵੀ ਬਣਦਾ ਸੀ ਉਹ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਗਿਆ। ਇਸ ਮੌਕੇ ਰੁਪਿੰਦਰ ਸਿੰਘ ਸ਼ਾਮਪੁਰਾ ਅਤੇ ਜਥੇਦਾਰ ਬਾਬਾ ਹੁਸ਼ਿਆਰ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਲੰਗਰ ਸਾਹਿਬ ਸ਼੍ਰੀ ਹਜੂਰ ਸਾਹਿਬ ਜੀ ਦੇ ਮਹਾਂਪੁਰਸ਼ਾਂ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਹੁਕਮ ਜੋ ਵੀ ਆਵੇਗਾ ਉਹ ਸਾਡੇ ਸਿਰ ਮੱਥੇ 'ਤੇ ਹੋਵੇਗਾ ਅਤੇ ਹੜ੍ਹ ਪੀੜਤਾਂ ਇਲਾਕਿਆਂ ਵਿੱਚ ਜੋ ਵੀ ਵਸਤਾਂ ਦੀ ਜ਼ਰੂਰਤ ਹੋਵੇਗੀ ਉਸ ਨੂੰ ਪਹੁੰਚਾਇਆ ਜਾਵੇਗਾ। ਇਸ ਮੌਕੇ ਹੜ੍ਹ ਪੀੜਤਾਂ ਵੱਲੋਂ ਜਿੱਥੇ ਮਹਾਂਪੁਰਸ਼ਾਂ ਦਾ ਧੰਨਵਾਦ ਕੀਤਾ ਗਿਆ, ਉੱਥੇ ਨਾਲ ਹੀ ਗਿਲਾ ਵੀ ਕੀਤਾ ਗਿਆ ਕਿ ਕਿਸੇ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਜੇ ਸੰਤ ਮਹਾਂਪੁਰਸ਼ਾਂ ਵੱਲੋਂ ਸਾਡੀ ਬਾਂਹ ਫੜੀ ਗਈ ਹੈ ਤੇ ਇਸੇ ਤਰ੍ਹਾਂ ਹੀ ਨਿਰੰਤਰ ਜਿਹੜੀ ਆ ਉਹ ਬਾਂਹ ਫੜੀ ਜਾਵੇ ਅਤੇ ਹੋਰ ਜੋ ਵੀ ਕਣਕ ਦੀ ਬਿਜਾਈ ਅਤੇ ਹੋਰ ਸਮਾਨ ਦੀ ਲੋੜ ਹੈ ਉਹ ਸਾਡੇ ਤੱਕ ਪਹੁੰਚਾਈ ਜਾਵੇ।
ਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰਡਰ ਏਰੀਏ ਤੇ ਕਲਾਨੌਰ, ਇਸ ਪਾਸੇ ਪਿੰਡ ਚੰਦੂ ਵਡਾਲਾ ਤੇ ਹੋਰ ਵੀ ਕਾਫੀ ਪਿੰਡ ਬਿਲਕੁਲ ਤੁੱਸੀ ਦੇ ਉੱਤੇ ਜ਼ੀਰੋ ਲਾਈਨ ਤੇ ਇਹ ਪਹੁੰਚੇ ਆ। ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ ਤੋਂ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਨੂੰ ਇਹਨਾਂ ਦੇ ਇਸ ਇਲਾਕੇ ਤੋਂ ਫੋਨ ਗਏ ਸੀ ਤੇ ਇੱਥੇ ਇਹਨਾਂ ਨੂੰ ਇਹ ਚਾਰੇ ਦੀ ਵੀ ਲੋੜ ਸੀ ਤੇ ਘਰਾਂ ਵਾਸਤੇ ਜਿਹੜਾ ਇਹ ਰਸ- ਰਸਦਾਂ ਦੀ, ਕੋਈ ਤਰਪਾਲਾਂ ਦੀ, ਹੋਰ ਵੀ ਇਸ ਤਰ੍ਹਾਂ ਦੀਆਂ ਮੈਡੀਕਲ ਦੀ ਵੀ ਲੋੜ ਸੀ। ਉਹ ਦਵਾਈਆਂ ਵੀ ਅਸੀਂ ਲੈ ਕੇ ਆਏ ਆ ਅੱਜ ਇਸ ਪਿੰਡ ਦੇ ਵਿੱਚ ਤੇ ਇਸ ਇਲਾਕੇ 'ਚ ਦਸ ਬਾਰਾਂ ਪਿੰਡਾਂ ਦੇ ਵਿੱਚ ਚਾਰਾ ਵੀ ਵੰਡਣਾ ਹੈ, ਦਵਾਈਆਂ ਵੀ। ਇਹ ਸਾਰਾ ਕੁਝ ਮਹਾਂਪੁਰਸ਼ਾਂ ਦੀ ਕਿਰਪਾ ਸਦਕਾ ਹੋ ਰਿਹਾ ਤੇ ਸਾਰੇ ਪੰਜਾਬ 'ਚ ਹੀ ਗੁਰਦੁਆਰਾ ਲ- ਲੰਗਰ ਸਾਹਿਬ ਵੱਲੋਂ ਇਹ ਜਿਹੜੀਆਂ ਸੇਵਾਵਾਂ ਜਥੇਦਾਰ ਸਾਹਿਬ ਜਿਹੜੇ ਸਾਹਿਬਾਨ ਨੇ ਉਹ ਅਤੇ ਸੰਗਤਾਂ ਜਿਹੜੀਆਂ ਨਿਭਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਸੰਤ ਮਹਾਂਪੁਰਸ਼, ਜਿਨ੍ਹਾਂ ਕੋਲੋਂ ਵੱਖ-ਵੱਖ ਸੇਵਾਵਾਂ ਸਾਡੇ ਨਗਰ ਵਿੱਚ ਨਿਭਾਈਆਂ ਜਾ ਰਹੀਆਂ ਹਨ, ਜਿਵੇਂ ਕਿ ਡੰਗਰਾਂ ਦਾ ਚਾਰਾ, ਤੂੜੀ ਤੇ ਘਰ ਵਿੱਚ ਘਰੇਲੂ ਵਸਤੂਆਂ ਜਿਵੇਂ ਰਾਸ਼ਨ ਪਾਣੀ ਤੇ ਮੈਡੀਕਲ ਦਵਾਈਆਂ ਵੀ ਇਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਸਾਡੇ ਨਗਰ ਦੀ ਪ੍ਰਸ਼ਾਸਨ ਵੱਲੋਂ ਕੋਈ ਬਾਂਹ ਨਹੀਂ ਫੜੀ ਗਈ, ਕਿਸੇ ਸਰਕਾਰ ਨੇ ਵੀ ਇਹਨਾਂ ਨਹੀਂ ਸਾਥ ਦਿੱਤਾ, ਪਰ ਮੈਂ ਇਹਨਾਂ ਮਹਾਂਪੁਰਖਾਂ ਦਾ ਕੋਟਾਨ ਕੋਟ ਧੰਨਵਾਦ ਸ਼ੁਕਰਾਨਾ ਕਰਦਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਹੜ੍ਹਾਂ ਦੀ ਮਾਰ ਹੇਠਾਂ ਆਏ ਲੋਕ, ਧੰਨ ਧੰਨ ਬਾਬਾ ਹਜ਼ੂਰ ਸਾਹਿਬ ਤੋਂ ਜੋ ਬਾਬਿਆਂ ਨੇ ਸਾਡੇ ਇਲਾਕੇ ਦੀ ਜੋ ਸੇਵਾ ਰਾਸ਼ਨ ਪਾਣੀ ਦੀ ਕਰਨ ਡੇ ਨੇ, ਹੋਰ ਤਾਂ ਕੋਈ ਸਰਕਾਰ ਪਹੁੰਚੀ ਨਹੀਂ ਗੀ। ਇਹਨਾਂ ਮਹਾਂਪੁਰਸ਼ਾਂ ਦੀ ਮਿਹਰ ਸਦਕਾ ਹੀ ਸਾਰੇ ਜੋ ਲੋਕ ਅ, ਸੰਗਤਾਂ ਦੀ ਸੇਵਾ ਹੋਣ ਡਈ ਆ, ਇਹ ਮਹਾਂਪੁਰਸ਼ਾਂ ਦੀ ਮਿਹਰਬਾਨੀ ਨਾਲ ਹੀ ਹੋਣ ਡਈ ਆ। ਬਾਕੀ ਸਾਰਾ ਪੰਜਾਬ ਹੀ ਡੁੱਬਾ ਪਿਆ ਵਾ, ਹੋਰ ਕਿਸੇ ਨੇ ਕਿਸੇ ਨੇ ਸਾਡੀ ਸਾਰ ਨਹੀਂ ਲਈ।
ਅਸੀਂ ਹਜ਼ੂਰ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਆ ਜੀ ਵੀ ਅਸੀਂ ਬੇਨਤੀ ਕੀਤੀ ਵੀ ਡੰਗਰਾਂ ਲਈ ਚਾਰਾ ਚਾਹੀਦਾ, ਉਹਨਾਂ ਨੇ ਇੱਕ ਫੋਨ ਤੇ ਸਾਡੇ ਡੰਗਰਾਂ ਲਈ ਚਾਰਾ ਭੇਜਿਆ ਏ।
ਸਾਡੇ ਲਈ ਤਾਂ ਇਹੋ ਸੱਚੀਆਂ ਸਰਕਾਰਾਂ ਨੇ, ਉਹ ਸਰਕਾਰ ਨੇ ਆਣ ਕੇ ਸਾਡੀ ਕੋਈ ਬਾਂਹ ਨਹੀਂ ਫੜੀ। ਮਹਾਰਾਜ ਨੂੰ ਇਹੋ ਬੇਨਤੀ ਹੈ ਜੀ, ਗਾਂਹ ਸਾਨੂੰ ਕਣਕ ਵਾਸਤੇ ਡੀਜ਼ਲ ਦੀ ਲੋੜ ਆ, ਖਾਦ ਦੀ ਲੋੜ ਆ, ਟਰੈਕਟਰ ਦੀ ਲੋੜ ਆ। ਸੋ ਵੱਧ ਤੋਂ ਵੱਧ ਸਾਡੀ ਆਣ ਕੇ ਸਹਿਯੋਗ ਕਰ ਰਹੇ ਨੇ ਕਿ ਸਰਕਾਰ ਨੇ ਬਾਂਹ ਨਹੀਂ ਫੜੀ। ਫਸਲਾਂ ਦਾ ਵੇਖ ਸਕਦੇ ਕਾਫੀ ਭਾਰਾ ਨੁਕਸਾਨ ਹੋਇਆ ਏ ਵੀ। ਸੋ ਮਹਾਰਾਜ ਨੂੰ ਮਹਾਰਾਜ ਨੂੰ ਵੀ ਅਪੀਲ ਕੀਤੀ ਵੀ ਡੰਗਰਾਂ ਦਾ ਚਾਰਾ ਚਾਹੀਦਾ। ਉਹਨਾਂ ਨੇ ਇੱਕ ਫੋਨ ਤੇ ਇੱਧਰ ਭਾਈ ਸਾਹਿਬ ਭਾਈ ਉਹਨਾਂ ਨੂੰ ਬੇਨਤੀ ਕੀਤੀ ਵੀ ਡੰਗਰਾਂ ਦਾ ਚਾਰਾ ਪਹੁੰਚਾਓ।